ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਜੀ। ਲਓ ਜੀ, ਆਪਾਂ ਪਹੁੰਚਿਆ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਤੀਆਂ ਦਾ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਮੈਡਮ ਜਸਵਿੰਦਰ ਕੌਰ ਜੀ ਵੱਲੋਂ ਇਹ ਸਾਰਾ ਜਿਹੜਾ ਦੇਖ ਰੇਖ ਕੰਮ ਕੀਤਾ ਜਾ ਰਿਹਾ। ਸੋ ਪ੍ਰਬੰਧ ਆ ਜਿਹੜਾ ਬਹੁਤ ਵਧੀਆ, ਤੇ ਅੱਜ ਜਿਹੜਾ ਮੌਸਮ ਖਰਾਬ ਹੋ ਚੁੱਕਿਆ ਗਾ, ਤੇ ਤੁਹਾਨੂੰ ਸਾਰਾ ਜਿਹੜਾ ਇਹ ਤੀਆਂ ਦਾ ਮੇਲਾ ਗਾ ਤੇ ਤੁਹਾਨੂੰ ਸਾਰਾ ਦਿਖਾਵਾਂਗੇ, ਤੇ ਨਾਲ ਨਾਲ ਜੁੜੇ ਰਹੋ, ਘੈਂਟ ਗੱਲਬਾਤ ਹੋਊਗੀ। ਆਜੋ ਜੀ।
ਕਿਉਂਕਿ ਸਾਰਿਆਂ ਨੂੰ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਮੈਂ ਖਵਾ ਦੇਗੀ। ਆ ਬੱਚਿਆਂ ਨੂੰ ਤਾਂ ਤੁਸੀਂ ਵਿਚਾਰਿਆਂ ਨੂੰ ਹੀ ਬਦਲਾ ਲਿਆ, ਸਾਰਿਆਂ ਨੂੰ ਮਿਲ ਕੇ। ਆ ਮੁੰਡਿਆਂ ਵਿਚਾਰੇ ਸਾਰੇ, ਕੋਈ ਕਹਿੰਦਾ ਝੋਲੇ 'ਚ ਪਾ ਕੇ ਲੈ ਜੀ, ਕੋਈ ਥੈਲੇ 'ਚ ਲੈ ਜੀ। ਆ ਦੇਖ ਲਓ, ਮੇਰੇ ਕੋਲ ਕਿਸੇ ਨੇ ਝੋਲੇ 'ਚ ਨਹੀਂ ਪਾਏ, ਕਿਸੇ ਨੇ
ਆ ਗਏ ਸੀ। ਹਾਂ ਹਾਂ, ਕਰ ਗਏ ਬਾਕੀ।
ਸਹੁਰੇ ਮੇਰੇ ਨੇ ਅੱਡ ਕਰ ਦਿੱਤੇ, ਸਹੁਰੇ ਮੇਰੇ ਨੇ ਅੱਡ ਕਰ ਦਿੱਤੇ।
ਬਈ ਪਰ ਸਾਈਡ ਤੇ
ਕਿਉਂ ਡੋਲਿਆ ਫਿਰੇ, ਦੇਖ ਹੌਸਲਾ ਮੇਰਾ, ਸੱਸ ਮੇਰੇ ਦੇਖ ਹੌਸਲਾ ਮੇਰਾ, ਫਿਰ ਕਿਉਂ ਡੋਲਿਆ ਫਿਰੇ, ਹੌਸਲਾ ਮੇਰਾ।
ਜੀਨ ਸਾਡਾ ਜੀਨ ਸਾਡਾ ਪਾਵੇ ਕਾਲਜ ਦੇ ਵਾਂਗੀ ਕਰਦੀ ਬੋਲੀ, ਕਾਲੀ ਐਨਕ ਲਾਵੇ ਸੱਸ ਮੇਰੀ ਸਹੁਰੇ ਨੂੰ,
ਇੱਧਰ ਕਾ ਨਹੀਂ ਤੁਸੀਂ ਨਾ ਪਿੱਛੇ ਨੂੰ ਉਰਾ ਆਈ।
ਸਹੁਰੇ ਨੂੰ ਸਹੁਰੇ ਛੱਡਦੀ ਜਾਵੇ।
ਸਾਰੀਆਂ ਕੁੜੀਆਂ ਮਨਦੀਪ ਸਾਰੀਆਂ ਉਧਰੋਂ ਆਪਣੇ ਹਰਦੀਪ ਸਿੰਘ ਦੀ ਵਾਈਫ ਪੂਰੀ ਆਏ ਹੋਏ ਨੇ, ਸਾਰੇ ਗੇੜਾ ਦੇ ਦਿਓ ਜੀ। ਸਾਰਿਆਂ ਨੂੰ ਬੇਨਤੀ ਆ, ਹਰੇਕ ਬੋਲੀ ਪਾ ਕੇ ਨੱਚ ਸਾਰੀਆਂ ਬੋਲੀ ਪਾਉਂਗੀਆਂ। ਆ ਬੋਨੀ ਵਾਲੀ ਦੀਦੀ ਨੂੰ ਵੀ ਬੇਨਤੀ ਆ, ਉਹ ਵੀ ਜ਼ਰੂਰ ਇੱਕ ਗੇੜਾ ਦੇ ਦੇਣ ਜੀ।
ਵੀਡੀਓ ਚ ਬਣਾ ਲੈਣਾ ਮੈਂ। ਖੜ ਜਾ, ਬੋਲੀ ਬੋਲੀ ਜਾਂਦੇ।
ਲਾਣਾ ਆਪਣੀ ਤੇ ਟਕੇ ਟਕੇ ਦੀ ਪਾਈ ਵੇ ਤੂੰ ਪਾ ਭੰਗੜਾ, ਲੁੱਟ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ, ਲੁੱਟ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ, ਲੁੱਟ ਭੰਗੜੇ ਦੀ ਆਈ। ਤੇਰਾ ਹਾਂ ਕਰਕੇ, ਤੇਰਾ ਨਾ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ। ਸਾਰੇ ਗੋਲ ਘੁੰਮੋ। ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਹੈਲੋ। ਹਾਂ ਮਾਸੀ, ਮੈਂ ਤੀਆਂ ਤੇ।
ਮੇਰੇ ਲਗਾਵੇ ਸਿਗਾ ਲਿਆ ਬੱਕਰੀ ਬੱਕਰੀ ਗੋਲ ਲਿਆ ਬੱਕਰੀ ਬੱਕਰੀ
ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ। ਮੇਰੀ ਸੱਸ ਬੜੀ ਕਬੱਡੀ, ਮੈਨੂੰ ਕੌਣ ਦੇਵੇ ਜੁੱਤੀ? ਮੇਰੀ ਸੱਸ ਬੜੀ ਕਬੱਡੀ, ਮੈਨੂੰ ਕੌਣ ਦੇਵੇ ਜੁੱਤੀ? ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮੈਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮੈਂ ਖੜਕਾਉਣੀ ਆ।
ਗੱਭਰੂ ਦਾ ਦਾਦਾ ਪੁੱਤ ਸ਼ਹਿਰ ਸ਼ਕੀਨਾ, ਗੱਭਰੂ ਦਾ ਦਾਦਾ ਪੁੱਤ ਸ਼ਹਿਰ ਸ਼ਕੀਨਾ, ਕੋਲਾ
ਮੰਮੀ
ਨੀਓ ਕਾਰ ਕਾਰ ਰੂਪ ਪਰ ਕੇ, ਨੀਓ ਲੈ ਗਿਆ ਕਾਰ ਕਾਰ ਰੂਪ ਪਰ ਕੇ।
ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਪਿੱਛੋਂ ਨਿਕਲੀ ਜੂੰ। ਨੀ ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਨੀ ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ। ਵਾਰੀ ਵਸੀ ਖਟੇ ਹੋਇਆ ਫੜ ਕੇ ਲਿਆਂਦਾ ਅੰਬ, ਮੇਰੀ ਮੈਡਮ ਦਾ ਗੋਰਾ ਗੋਰਾ ਰੰਗ, ਮੇਰੀ ਮੈਡਮ ਦਾ ਗੋਰਾ ਗੋਰਾ।
ਨਿੱਕੀ ਮੇਰੀ ਬੱਕਰੀ ਬੱਦਲਾਂ ਚੋਂ ਨਿਕਲੀ, ਕਿੱਥੇ ਜਾ ਕੇ ਵਰਸੇਂਗੀ?
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ।
ਵਰਸੇਂਗੀ। ਸੱਸ ਮੇਰੀ ਨੇ ਖੱਟ ਕਰ ਦਿੱਤਾ, ਸੱਸ ਮੇਰੀ ਨੇ ਖੱਟ ਕਰ ਦਿੱਤਾ, ਦਿਲ ਕੁਛ ਪੜਦੇ ਕਰ ਵੇ ਕਦੋਂ ਗੱਡੂ ਮੈਨੂੰ ਲੱਗਦਾ ਡਰ ਵੇ, ਮੈਨੂੰ ਲੱਗਦਾ ਡਰ ਵੇ ਕਦੋਂ ਗੱਡੂ
ਹੋਰਾਂ ਦੇ ਮਾਹੀਏ ਸਾਡਾ।
ਆਉਣੇ ਜਾਣੇ ਛੱਡੀ ਵੀਰਨਾ, ਆਉਣੇ ਜਾਣੇ ਛੱਡੀ ਵੀਰਨਾ, ਕੀ ਆਈਆਂ ਮੈਂ ਤੇਰੇ ਵੇ ਤੇਰੇ ਵਜੋਂ ਸੁਣੀਆਂ ਗਾਲਾਂ, ਤੇਰੇ ਵਜੋਂ ਸੁਣੀਆਂ ਗਾਲੀਆਂ, ਕੰਠ ਆ ਗਈ ਮੇਰੇ ਭਾਬੀ ਵੇਚੀਆਂ ਆ ਗਈ।
ਮੇਰਾ ਮਾਹੀ ਗੜਵਾ ਮੇਰੇ ਦੀ ਡੋਰ, ਮੇਰਾ ਮਾਹੀ ਗੜਵਾ। ਸਾਨੂੰ ਜ਼ਿਆਦਾ ਕੋਈ ਬਾਈ, ਵੀਰ ਮੇਰੇ ਨੂੰ ਕਾਂਟਾ ਕਰਾ ਦੂੰ, ਵੀਰ ਮੇਰੇ ਨੂੰ ਕਾਂਟਾ ਕਰਾ ਦੂੰ, ਤੈਨੂੰ ਕਰਾ ਦੂੰ ਸੱਜੀ ਮਿੰਤਾ ਕਰ ਦੇਗੀ, ਗਾੜੀ ਹੋ ਗਈ ਬਦਲੀ ਮਿੰਤਾ ਕਰ ਦੇਗੀ, ਗਾੜੀ ਹੋ ਗਈ ਬਦਲੀ ਮਿੰਤਾ ਕਰ ਦੇਗੀ, ਗਾੜੀ ਹੋ ਗਈ।
ਜਿਹਨੂੰ ਰਹਿ ਗਏ ਜੀ, ਆ ਕੇ ਲੈ ਜਾਓ ਇਮਾਨਦਾਰੀ ਨਾਲ ਇੱਕ ਵਾਰ, ਤੇ ਬਾਕੀ ਦੇ ਦੁਬਾਰਾ ਪਵਾ ਦਾਂਗੇ ਤੁਹਾਨੂੰ। ਠੀਕ ਹੈ ਜੀ, ਸਾਰਿਆਂ ਨੂੰ ਮਿਲ ਗਏ? ਜਿਹੜੇ ਰਹਿ ਗਏ ਹੱਥ ਉੱਚਾ ਕਰ ਦਿਓ ਜੀ। ਠੀਕ ਹੈ ਜੀ।
ਵੇ ਤਾਵੇ ਤਾਵੇ ਲਾ ਸੰਗਰੂਰਾਂ ਦੇ ਮੁੰਡਾ ਪੜ੍ਹ ਕੇ ਸਕੂਲੋਂ ਆਵੇ, ਜਦ ਕੁੜੀ ਕੋਲ ਦੀ ਮੁੰਡਾ ਦੱਬ ਕੇ ਲਲਕਾਰਾ ਮਾਰੇ, ਫੇਰ ਕਰਾਤਾ ਨੀ ਤੈਂ ਲੰਮੀਏ ਮੁਟਿਆਰੇ, ਫੇਰ ਕਰਾਤਾ ਨੀ ਤੈਂ ਲੰਮੀਏ ਮੁਟਿਆਰੇ। ਬੋਹਾ ਬੁਢਲਾਡਾ ਕੋਲ ਗੋਲੀ, ਬੋਹਾ ਬੁਢਲਾਡਾ ਕੋਲ ਗੋਲੀ, ਵਿੱਚ ਸੁਣੀ ਦਾ ਠਾਣਾ, ਚਿੱਠੀਆਂ ਮੈਂ ਲਿਖਦੀ ਪੜ ਮੁੰਡਿਆਂ ਜਾਣਾ, ਚਿੱਠੀਆਂ ਮੈਂ ਲਿਖਦੀ ਪੜ ਮੁੰਡਿਆਂ ਜਾਣਾ, ਚਿੱਠੀਆਂ ਮੈਂ ਲਿਖਦੀ।
ਗੱਭਰੂ ਜੱਟਾਂ ਦਾ ਪੁੱਤ ਸ਼ਹਿਰ ਸ਼ਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ਹਿਰ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਭਰ ਕੇ। ਅਸਾਂ ਤਾਂ ਮਾਹੀਆ ਘਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਹੀਆ ਘਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਬੱਕਰੇ ਹੋ ਕੇ ਮਰਜ਼ੀ ਕਰਨੀ ਆਪਣਾ ਹੁਕਮ ਚਲਾਉਣਾ, ਬਈ ਰੱਖੇ ਨਾ ਤਾਂ ਤੇਰੀ ਮਰਜ਼ੀ, ਲੈ ਕੇ ਜਾ ਕੇ ਮੜਕੀ ਨਾਲ ਲਾਉਣਾ, ਬਈ ਰੱਖੇ ਨਾ ਤਾਂ ਤੇਰੀ ਮਰਜ਼ੀ, ਲੈ ਕੇ ਜਾ ਕੇ ਮੜਕੀ ਨਾਲ ਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ।
ਸ਼ੇਅਰ ਕਰਾਂ ਇੱਧਰੋਂ ਖੋਲ ਕੇ ਨੇ। ਉਹ ਜਿੱਧਰ ਗਿਰ ਜਾਣੇ ਉਹ
ਬਾਰਾਂ ਕਿੱਲਿਆਂ ਦੇ ਲਵਾਇਆ ਫੇਰ ਵਟਾਇਆ ਮਾਲੀ, ਬਈ ਪਹਿਲਾਂ ਮਾਲੀ ਨੇ ਕਿੱਕਰ ਵੇਚਦੀ, ਫੇਰ ਵੇਚਦੀ ਲਾਲੀ ਰੂਪ ਕੁਮਾਰੇ ਦਾ, ਬਿਨ ਚੜ੍ਹਦੇ ਦੀ ਲਾਲੀ ਰੂਪ ਕੁਮਾਰੇ ਦਾ, ਬਿਨ ਚੜ੍ਹਦੇ ਦੀ ਲਾਲੀ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ, ਬਈ ਘੋਲ ਘੋਲ ਕੇ ਲਾਈ ਹੱਥਾਂ ਨੂੰ, ਗੋਲੇ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਕਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ।
ਹਾਣੀ ਪ੍ਰੀਤੋ ਵੇ ਜਿੱਥੇ ਤੋਂ ਪੀ ਲੈ ਠੰਡਾ ਪਾਣੀ ਬਈ, ਅੱਖ ਦਾ ਤੇਰੀ ਪਾਨ ਦਾ ਪੱਤਾ, ਜਿਵੇਂ ਅੱਖ ਦਾ ਤੇਰੀ ਪਾਨ ਦਾ ਪੱਤਾ, ਤੁਹਾਡੀ ਸੁਰਮੇਦਾਨੀ ਵੀ ਮੈਂ ਭੰਗੂਆਂ ਦੀ ਐਰ ਗੈਰ ਨਾ ਜਾਣੀ, ਵੀ ਮੈਂ ਭੰਗੂਆਂ ਦੀ ਐਰ ਗੈਰ ਨਾ ਜਾਣੀ, ਵੀ ਮੈਂ ਭੰਗੂਆਂ ਦੀ ਐਰ ਗੈਰ।
ਮੈਂ ਤਾਂ ਤੈਨੂੰ ਲੈਣ ਆ ਗਿਆ, ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਖੁੰਝੇ ਨੀ, ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਉਹ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਸੁੰਨੀ ਹਵੇਲੀ ਗੂੰਜੇ ਨੀ, ਕਿਹੜਾ ਮੇਰੇ ਭਾਂਡੇ ਮਾਂਜੂ, ਨੀ ਕਿਹੜਾ ਮੇਰੇ ਭਾਂਡੇ ਮਾਂਜੂ, ਕੌਣ ਵੇੜਾ ਮੇਰਾ ਹੁੰਜੇ ਨੀ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜੇ ਨੀ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜੇ।
ਫੌਜੀ ਫੌਜ ਵਿੱਚੋਂ ਆਇਆ, ਮੇਰੇ ਕਾਂਟੇ ਨੀ ਨਾ ਲਿਆ, ਮੈਂ ਤਾਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ, ਤੈਨੂੰ ਦੱਸੂਗੀ ਕਾਲੇ ਨੂੰ, ਜਾਣਾ ਫੌਜੀਆ ਮੈਂ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਮੈਂ ਤੇਰੇ ਨਾਲ ਬੰਬੇ ਨੂੰ। ਇੱਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ। ਇੱਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ।
ਵਿਊ ਆਇਆ ਬਈ।
ਜੱਗ ਚੋਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦਿੰਦੀਆਂ।
ਹੂੰ ਵਿਊ ਆਇਆ ਬੱਲੂ ਬਈ। ਹੂੰ ਤੇਰੇ ਘਰ ਨਹੀਂ
ਜੱਗ ਚੋਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਦਸ ਜੱਟ ਵੱਡੀਏ ਭਰਜਾਈਏ, ਘਰ ਮੇਰੇ ਵੀਰ ਨਾ ਲੱਗੇ। ਦਸ ਜੱਟ ਵੱਡੀਏ ਭਰਜਾਈਏ, ਘਰ ਮੇਰੇ ਵੀਰ ਨਾ ਲੱਗੇ। ਵੇ ਵੀਰ ਸੱਤ ਜੁਗ ਦੇ ਬਤੇ ਕਰਦੇ ਭੈਣਾਂ ਨੂੰ ਨੀ ਲਿਆਉਂਦੇ। ਕੇ ਵੀਰ ਸੱਤ ਜੁਗ ਦੇ ਬਤੇ ਕਰਦੇ ਭੈਣਾਂ ਨੂੰ।
ਹੈਲੋ ਹੈਲੋ, ਹਾਂਜੀ ਬੇਟਾ, ਲਾਈਨ ਬਣਾ ਲਓ। ਛੋਟੀਆਂ ਕੁੜੀਆਂ ਅੱਗੇ ਹੋ ਜਾਓ, ਵੱਡੀਆਂ ਪਿੱਛੇ ਆ ਜਾਓ। ਥੋੜੀਆਂ ਜਿਹੀਆਂ ਵੱਡੀਆਂ ਨੂੰ, ਛੋਟੀਆਂ ਨੂੰ ਅੱਗੇ ਕਰੋ ਆ ਸਾਰੀਆਂ ਨੂੰ।
ਉਹਨਾਂ ਕਿੱਥੇ ਬੋਲੂਗੇ ਹੈ? ਕਿੱਥੇ ਬੋਲੂਗੇ?
ਵੀਰ ਮੇਰੇ ਨੇ ਕੁਲਫੀ ਦਿੱਤੀ, ਵੀਰ ਮੇਰੇ ਨੇ ਕੁਲਫੀ ਦਿੱਤੀ, ਭਾਬੋ ਨੇ ਪਿਆਰੀ ਚੁੱਕੀ, ਭਾਬੋ ਲੱਗੇ ਜਾਣ ਤੋਂ ਪਿਆਰੀ ਚੁੱਕੀ, ਭਾਬੋ ਲੱਗੇ ਜਾਣ ਤੋਂ ਪਿਆਰੀ ਭਾਬੋ। ਸੁੰਨੀ ਭਾਬੋ ਨੀ ਗੁਲਾਬੋ, ਸੁੰਨੀ ਭਾਗਾਂ ਭਰੀਏ ਨੀ, ਵੀਰ ਮੇਰੇ ਨੇ ਵਿਆਹ ਕੇ ਲਿਆਂਦੀ, ਨੀ ਵੀਰ ਮੇਰੇ ਨੇ ਲਿਆ ਕੇ ਲਿਆਂਦੀ ਸੁਣੀ ਸੰਭਾਲੂ ਪਰੀਏ, ਨੀ ਖੇਡਣ
ਕੋਈ ਵੇਚੇ ਸੁੰਡ ਜਵੈਣ, ਕੋਈ ਵੇਚੇ ਰਾਈ, ਬਣਾ ਲਿਆ ਆਪਣੀ ਜੋੜਨ ਨੇ ਟਕੇ ਟਕੇ ਦੀ ਪਾਈ ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ।
ਹੈ।
ਕੇਰਾ ਹਾਂ ਕਰਕੇ, ਕੇਰਾ ਨਾ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ, ਸਾਰੇ ਗੋਲ ਘੁੰਮੋ। ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਰਾਣੀ ਗੁੱਗੜੀ ਕੇ ਰਾਣੀ ਗੁੱਗੜੀ ਕੇ ਮੈਂ ਵੀਰਾਂ ਦੇ
ਮਿਕਸ ਹੋ ਰਹੀਆਂ ਨੇ ਬੋਲੀਆਂ ਤਾਂ। ਜੇ ਮਿਊਜ਼ਿਕ ਚੱਲ ਪਿਆ ਨਾਲ ਦੀ ਨਾਲ ਬੰਦ ਕਰਦੀ।
ਸਿੰਗਾਰਿਆ ਬੱਕਰੀ ਗੁੱਗੜੀ
ਨਹੀਂ ਮੈਂ ਇੱਥੇ ਰਹੂੰਗੀ। ਹੈ। ਨਹੀਂ। ਮਸੂਰਾ ਪਰਾਂ ਤੋਂ ਕਰ ਲਈ ਕਵਰ।
ਪੈਣਾ ਨੱਚੀਏ ਸੋਹਣੇ
ਠੀਕ ਆ।
ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮੈਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮੈਂ ਖੜਕਾਉਣੀ ਆ।
ਕਿੱਥੇ ਜਾ ਕੇ ਵਰਸੇਗੀ ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ।
ਸੱਸ ਮੇਰੀ ਨੇ ਅੱਡ ਕਰ ਦਿੱਤਾ, ਸੱਸ ਮੇਰੀ ਨੇ ਅੱਡ ਕਰ ਦਿੱਤਾ, ਦੇਖ ਛਪੜ ਕਰ ਵੇ, ਉਹਦੇ ਲੱਡੂ ਬੋਲਦੇ ਮੈਨੂੰ ਲੱਗਦਾ ਡਰ ਵੇ, ਉਹਦੇ ਲੱਡੂ ਬੋਲਦੇ ਮੈਨੂੰ ਲੱਗਦਾ ਡਰ ਵੇ, ਉਹਦੇ ਲੱਡੂ ਬੋਲਦੇ ਮੈਨੂੰ
ਹੋਰਾਂ ਦੇ ਮਾਹੀਏ ਤਾਂ ਗਾਡੀ ਗਾਡੀ ਖੇਡ,
ਤੇ ਕਰਤਾ ਅੱਡ ਬਈ, ਉਹਦੇ ਲੱਡੂ ਬੋਲਦੇ ਸਾਨੂੰ ਰਮਾਣੀ ਤੇ ਕਰਤਾ ਅੱਡ ਬਈ।
ਹੋਰਾਂ ਦੇ ਮਾਹੀਏ ਤਾਂ ਗਾਡੀ ਗਾਡੀ ਖੇਡਦੇ, ਹੋਰਾਂ ਦੇ ਮਾਹੀਏ ਤਾਂ ਗਾਡੀ ਗਾਡੀ ਖੇਡਦੇ, ਮੇਰਾ ਮਾਹੀਆ ਗਾਉਂਦਾ ਨੀ, ਟੁੱਟ ਪੈਣਾ ਸਾਰਿਆਂ ਨੂੰ ਚੱਲ ਲਾਉਂਦਾ ਨੀ।
ਸੱਸ ਮੇਰੀ ਦੇ ਐਡੇ ਐਡੇ ਵਾਲ, ਸੱਸ ਮੇਰੀ ਦੇ ਐਡੇ ਐਡੇ ਵਾਲ, ਜੂੜਾ ਕਰਦੀ ਕਿੱਲੋ ਦਾ, ਵੇਖ ਤਮਾਸ਼ਾ ਬਿੱਲੋ ਦਾ, ਵੇਖ ਤਮਾਸ਼ਾ ਬਿੱਲੋ ਦਾ।
ਮਾਵਾਂ ਤੇ ਧੀਆਂ ਦੀ ਦੋਸਤੀ ਨੀ ਕੁੜੀਓ, ਮਾਵਾਂ ਤੇ ਧੀਆਂ ਦੀ ਦੋਸਤੀ ਨੀ ਕੁੜੀਓ, ਨੀ ਵਧੀਆ ਜਿੰਦ ਨਾਲ ਧੀਏ ਮੇਰੀਏ, ਤੂੰ ਤਾਂ ਨੀ ਪਰਾਇਆ ਸੰਗ ਸੀ ਮਾਏ ਮੇਰੀਏ, ਤੂੰ ਤਾਂ ਨੀ ਪਰਾਇਆ ਸੰਗ ਸੀ ਮੇਰੇ ਮੇਰ।
ਸੱਸ ਮੇਰੀ ਦੇ ਮੁੰਡੇ,
ਸੱਸਾਂ ਤੇ ਨੂੰਹਾਂ ਦੀ ਦੋਸਤੀ ਨੀ ਨੂੰਹੇ, ਸੱਸਾਂ ਤੇ ਨੂੰਹਾਂ ਦੀ ਦੋਸਤੀ ਨੀ ਨੂੰਹੇ, ਨੀ ਵਧੀਆ ਜਿੰਦ ਦੇ ਨਾਲ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੈਂ ਤਾਂ ਮੇਰਾ ਰੱਖਣਾ ਖਿਆਲ ਨੂੰਹੇ ਮੁੰਡਾ ਮੇਰੇ ਨਾਲ ਦਾ ਯਾਰ ਨੂੰ
ਸੱਸ ਮੇਰੀ ਦੇ ਮੁੰਡੇ ਜੰਮੇ, ਸੱਸ ਮੇਰੀ ਦੇ ਸੱਸ ਮੇਰੀ ਦੇ ਮੁੰਡੇ ਜੰਮੇ, ਸੱਸ ਮੇਰੀ ਦੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ, ਮੁੰਡੇ ਜੰਮੇ ਬਾਈ। ਕਿਹਨੂੰ ਕਿਹਨੂੰ ਦੁੱਧ ਕਰਕੇ
ਸੱਸੇ ਬਾਰਾਂ ਤਾਲੀਏ ਮੈਂ ਤੇਰਾਂ ਤਾਲੀ ਆਈ, ਨੀ ਸੱਸੇ ਬਾਰਾਂ ਤਾਲੀਏ ਮੈਂ ਤੇਰਾਂ ਤਾਲੀ ਆਈ।
ਤਾਵੇ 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 ਗੁੱਡਿਆਂ ਤੇ ਸੰਤੇ
ਅਸਾਂ ਦਾ ਮਾਇਆ ਤੇਰੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਦਾ ਮਾਇਆ ਤੇਰੇ ਸਾਹਮਣੇ ਉੱਚਾ ਚੁਬਾਰਾ ਪਾਉਣਾ।
ਆਰੇ ਕੁੜੀ ਵੀ ਬਹੁਤ ਨੱਚਦੀ ਆ। ਅਰੇ ਆਹ।